ਦੇ ਡੇਰੇ ਦੇ ਵਿੱਚ ਵਿਤਕਰਾ ਚੱਲਦਾ ਸੀ, ਉਹ ਅੱਜ ਵੀ ਉਹ ਪਹਿਲੋਂ ਉਹ ਕਿ ਇਹ ਉਸ ਬਾਬੇ ਦਾ ਜਿਹੜਾ ਆ ਇਹ ਹਮਾਇਤੀ ਬਣਿਆ ਹੋਇਆ ਹੁਣ, ਜਿਸ ਬਾਬੇ ਨੇ ਆਪਣੇ ਡੇਰੇ ਦੇ ਵਿੱਚ, ਜਿਹਨੂੰ ਸੁਖਦੇਵ ਭੁੱਚੋ ਮੰਡੀ ਵਾਲਾ ਕਹਿੰਦੇ ਆ ਸਾਧ, ਜਿਹਨੇ ਆਪਣੇ ਡੇਰੇ ਦੇ ਵਿੱਚ ਜਿਹੜੇ ਲੰਗਰਾਂ ਦੇ ਵਿੱਚ ਜਿਹੜੇ ਆਪਣਾ ਬਰਤਨ ਰੱਖੀ ਦੇ ਜਿੱਤੇ, ਉਹਦੇ ਉੱਤੇ ਲਿਖਿਆ ਹੋਇਆ ਕਿ ਆਹ ਜ਼ਿਮੀਂਦਾਰਾਂ ਦੇ ਭਾਂਡੇ, ਆਹ ਮਜ਼੍ਹਬੀ ਸਿੱਖਾਂ ਦੇ ਭਾਂਡੇ, ਆਹ ਫਲਾਨਿਆਂ ਦੇ ਭਾਂਡੇ, ਆਹ ਪੰਗਤ ਜਿਹੜੀ ਹੈ ਮਜ਼੍ਹਬੀ ਸਿੱਖਾਂ ਦੀ ਆ, ਆਹ ਫਲਾਨਿਆਂ ਦੀ ਆ, ਆਹ ਰਵਿਦਾਸੀ ਸਿੱਖਾਂ ਦੀ ਆ। ਜਿਹਨੇ ਆਪਣੇ ਡੇਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਰਿਆਦਾ ਨੂੰ ਨਾ ਮੰਨਦੇ ਹੋਏ ਉਹਨੇ ਆਪਣੀ ਮਰਿਆਦਾ ਬਣਾਈ ਆ। ਭਾਵ ਕਿ ਰੰਗਰੇਟੇ ਗੁਰੂ ਕੇ ਬੇਟਿਆਂ ਨਾਲ ਸ਼ਰਾਸ਼ਰ ਉਹ ਸ਼ਰੇਆਮ ਵਿਤਕਰਾ ਕਰ ਰਿਹਾ। ਭਾਵ ਕਿ ਉਹ ਜਿਹੜਾ ਆ ਆਪਣੀ ਜਿੱਦਾਂ ਪਹਿਲੋਂ ਉਹਦੇ ਡੇਰੇ ਦੇ ਵਿੱਚ ਵਿਤਕਰਾ ਚੱਲਦਾ ਸੀ, ਉਹ ਅੱਜ ਵੀ ਉਹ ਪਹਿਲੋਂ ਉਹ ਉਦਾਂ ਚੱਲਦਾ ਸੀ ਕਿ ਜਿਹੜੇ ਰੰਗਰੇਟਿਆਂ ਨੂੰ ਜਿਹੜਾ ਜਾਂਦਾ ਸੀ ਉੱਥੇ ਉਦੋਂ ਉਹਨੂੰ ਉਦੋਂ ਹੀ ਪਤਾ ਲੱਗਦਾ ਸੀ। ਭਾਵ ਕਿ ਉਹਨੇ ਸ਼ਰੇਆਮ ਜਿਹੜਾ ਹੁਣ ਨੈੱਟ ਤੇ ਆਣ ਕੇ ਬੋਲਤਾ ਕਿ ਜਿਹੜਾ ਅਸੀਂ ਨਹੀਂ ਰੱਖਿਆ ਇਹ ਕੰਮ, ਇਹ ਗੁਰੂ ਸਾਹਿਬ ਨੇ ਜਿਹੜਾ ਇਹਨਾਂ ਦਾ ਚੌਥਾ ਪੋੜਾ ਵੱਖਰਾ ਉੱਥੇ ਕਰਤਾ ਸੀ। ਉਹਨੇ ਸ਼ਰੇਆਮ ਕਹਿ ਤਾ ਕਿ ਮਜ਼੍ਹਬੀ ਸਿੱਖਾਂ ਨੂੰ ਗੁਰੂ ਸਾਹਿਬ ਨੇ ਜਿਹੜਾ ਵੱਖਰਾ ਕੀਤਾ ਸੀ ਕਿ ਇਹ ਜਿਹੜੇ ਆ ਇਹ ਚੌਥੇ ਪੋੜੇ ਵਾਲੇ। ਉਹਨੂੰ ਵੀ ਅਸੀਂ ਜਿਹੜਾ ਆ ਥੋੜ੍ਹੇ ਦਿਨਾਂ ਤੱਕ ਅਸੀਂ ਚੱਜ ਨਾਲ ਜਵਾਬ ਦਵਾਂਗੇ। ਭਾਵ ਕਿ ਅੱਜ ਜਿਹਨੇ ਸ਼ਰੇਆਮ ਮਜ਼੍ਹਬੀ ਸਿੱਖਾਂ ਨੂੰ ਚੌਥੇ ਪੋੜੇ ਵਾਲੇ ਆਖਿਆ, ਸੁਖਦੇਵ ਸਿੰਘ ਭੁੱਚੋ ਮੰਡੀ ਵਾਲੇ ਨੇ, ਸਾਧ ਨੇ ਸ਼ਰੇਆਮ ਆਖਿਆ ਕਿ ਉਹ ਆਪਣਾ ਮਜ਼੍ਹਬੀ ਸਿੱਖ ਜਿਹੜੇ ਆ ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਵੱਖਰਾ ਕੀਤਾ, ਚੌਥੇ ਪੋੜੇ ਵਾਲੇ ਬਣਾਇਆ। ਜਿਹੜਾ ਸਾਧ, ਉਹ ਸਾਧ ਜਿਹੜਾ ਆ ਉਹ ਸ਼ਰੇਆਮ ਕੁਰਸੀ ਤੇ ਬੈਠਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਰਾਬਰ। ਅੱਜ ਮੇਜਰ ਸਿੰਘ ਉਹਦੀ ਗੱਲ ਕਰ ਰਿਹਾ ਕਿ ਜਿਹੜਾ ਆ ਮਿਲ ਬਹਿ ਕੇ ਜਿਹੜਾ ਆ ਮਸਲੇ ਹੱਲ ਕੀਤੇ ਜਾ ਸਕਦੇ ਆ। ਭਾਵ ਕਿ ਤੂੰ ਜਦੋਂ ਕੋਈ ਇਹੋ ਜਿਹਾ ਮੌਕਾ ਆਉਂਦਾ ਆ, ਜਦੋਂ ਪਤਾ ਲੱਗਦਾ ਕਿ ਹਾਂ ਇਸ ਬੰਦੇ ਨੂੰ ਜਿਹੜਾ ਆ ਮੈਂ ਮੁੱਛਣਾ ਆ, ਮੈਂ ਇਹਦੇ ਕੋਲ ਠੱਗੀ ਮਾਰਨੀ ਆ, ਮੈਂ ਆਹ ਕਰਨਾ ਆ, ਉਦੋਂ ਨਾਲ ਹੀ ਉਹਦੀ ਜਿਹੜੀ ਪੰਥ ਉਹਦੇ ਖਿਲਾਫ ਹੁੰਦਾ ਆ, ਤੂੰ ਉਹਦੀ ਝੋਲੀ 'ਚ ਬਹਿ ਜਾਣਾ ਜਾ ਕੇ। ਸੰਗਤ ਜੀ, ਇਹ ਕੰਮ ਇਹ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਆ। ਇਹ ਸ਼ਰਾਸ਼ਰ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ ਕੌਮ ਨੂੰ ਮੇਜਰ ਸਿੰਘ ਵੱਲੋਂ। ਜਦੋਂ ਪੰਥ ਵੇਖੋ ਉਹਦੇ ਖਿਲਾਫ ਆ, ਸੁਖਦੇਵ ਭੁੱਚੋ ਮੰਡੀ ਵਾਲੇ ਸਾਧ ਦੇ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਡਾਹ ਕੇ ਬੈਠਾ ਹੈ ਤੇ ਸ਼ਰੇਆਮ ਕਹਿ ਰਿਹਾ ਕਿ ਮਜ਼੍ਹਬੀ ਸਿੱਖ ਜਿਹੜੇ ਆ ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਵੱਖਰਾ ਕੀਤਾ, ਚੌਥਾ ਪੋੜ ਵਾਲਾ ਬਣਾਇਆ, ਉਹ ਚੌਥੇ ਪੋੜੇ ਵਾਲੇ ਆ। ਤੇ ਮੇਜਰ ਜਿਹੜਾ ਆ ਅੱਜ ਵੀ ਉਹਦੀਆਂ ਵੀਡੀਓ ਆ ਰਹੀਆਂ ਨੈੱਟ ਤੇ ਕਿ ਉਹ ਇਕੱਠਾ ਹੀ ਉਹਦੇ ਨਾਲ ਬੈਠਾ। ਇਹ ਤੇ ਕੌਮ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੋ ਗਈ। ਕੌਮ ਨੂੰ ਜਿਹੜਾ ਇਹ ਬੜਾ ਡੀਪਲੀ ਸੋਚਣਾ ਚਾਹੀਦਾ, ਧਿਆਨ ਨਾਲ ਸੋਚਣਾ ਚਾਹੀਦਾ ਕਿ ਇਹ ਬੰਦਾ ਜਿਹੜਾ ਆ ਇਹ ਭੇਖਾਧਾਰੀ ਬੰਦਾ ਆ। ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ, ਜਦੋਂ ਪਤਾ ਲੱਗਣਾ ਕਿ ਹਾਂ ਵੀ ਕਿਸੇ ਤੇ ਕਿਸੇ ਨੇ ਇਸ ਤਰ੍ਹਾਂ ਦੀ ਕੋਈ ਗੱਲ ਕਰ ਲਈ ਆ ਕਿ ਉਹਦੇ ਕੋਲ ਅਸੀਂ ਗੱਫਾ ਕਿੱਦਾਂ ਲੈਣਾ ਆ, ਉਹਦੇ ਹਮਾਇਤੀ ਕਿੱਦਾਂ ਬਣਨਾ ਆ? ਸਾਰਾ ਪੰਥ ਉਹਦੇ ਖਿਲਾਫ। ਇਹ ਹਮਾਇਤੀ ਬਣਿਆ ਹੁੰਦਾ, ਤਾਂ ਬਣਿਆ ਹੁੰਦਾ ਕਿਉਂਕਿ ਇਹਨੇ ਮੇਜਰ ਨੇ, ਭਿੱਟੇ ਵੱਢੀਏ ਨੇ, ਉਹਨਾਂ ਕੋਲ ਗੱਫੇ ਲੈਣੇ ਹੁੰਦੇ। ਹੁਣ ਵੀ ਅੱਜ ਵੀ ਸੰਗਤ ਜੀ, ਮੈਂ ਤੁਹਾਨੂੰ ਇਹ ਬੇਨਤੀ ਕਰਨਾ ਕਿ ਜਾਓ, ਇਹ ਗੱਲ ਪੱਕੀ ਆ, ਕਿਉਂਕਿ ਇਹਨੇ ਉਹਦੇ ਕੋਲ ਕੁਛ ਨਾ ਕੁਛ ਜਿਹੜਾ ਆ ਇਹ ਮੁੱਛਿਆ ਆ, ਤਾਂ ਜਿਹੜਾ ਇਹ ਉਹਦਾ ਹਮਾਇਤੀ ਬਣਿਆ, ਤਾਂ ਕਹਿ ਰਿਹਾ ਕਿ ਜਿਹੜਾ ਮਿਲ ਬੈਠ ਕੇ ਮਸਲੇ ਜਿਹੜੇ ਹੱਲ ਕੀਤੇ ਜਾ ਸਕਦੇ। ਇਹ ਤੇ ਫਿਰ ਗੁਰੂ ਸਾਹਿਬ ਦੀ ਵੀ ਜਿਹੜੀ ਹੈ ਇੱਕ ਹਿਸਾਬ ਨਾਲ ਬੜੀ ਵੱਡੀ ਬੇਅਦਬੀ ਹੈ। ਉਹ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੁਰਸੀਆਂ ਡਾਹ ਕੇ ਬੈਠਾ ਆ, ਇਹ ਜਿਹੜਾ ਉਹਦਾ ਹਮਾਇਤੀ ਬਣਿਆ। ਉਹਨੇ ਸ਼ਰੇਆਮ ਮਜ਼ਹਬੀ ਸਿੱਖਾਂ ਨਾਲ ਵਿਤਕਰਾ ਕੀਤਾ ਆ ਤੇ ਨੈੱਟ ਤੇ ਵੀ ਬੋਲਿਆ ਕਿ ਇਹ ਵੱਖਰਾ ਆ ਇਹਨਾਂ ਦਾ ਸਾਰਾ ਕੁਝ, ਮਜ਼ਹਬੀ ਸਿੱਖਾਂ ਦਾ, ਰਵਿਦਾਸੀ ਸਿੱਖਾਂ ਦਾ, ਤੇ ਇਹ ਮੇਜਰ ਜਿਹੜਾ ਉਹਦੇ ਹੱਕ 'ਚ ਖੜਾ। ਇਹ ਸੰਗਤ ਜੀ, ਬੜੇ ਧਿਆਨ ਦੇਣ ਵਾਲੀ ਇਹ ਗੱਲ ਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਗੀ ਇਹ। ਅੱਜ ਮੈਂ ਛੇਤੀ ਲਾਈਵ ਨਹੀਂ ਹੁੰਦਾ, ਪਰ ਅੱਜ ਬੜਾ ਮਨ ਨੂੰ ਜਿਹੜਾ ਆ ਠੇਸ ਪਹੁੰਚੀ ਇਹ ਗੱਲ ਦੀ ਕਿ ਉਹ ਜਿਹੜਾ ਸਾਧ, ਜਿਹੜਾ ਸਾਧ ਵੀ ਨਹੀਂ ਕਹਿ ਸਕਦੇ ਆਪਾਂ ਉਹਨੂੰ, ਕਿ ਮਤਲਬ ਐਡਾ ਇੱਕ ਘਟੀਆ ਕਿਸਮ ਦਾ ਬੰਦਾ ਜਿਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਡਾਹੀ ਅਤੇ ਮਜ਼ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟਿਆਂ ਨਾਲ ਵਿਤਕਰਾ ਕਰਦਾ ਆ, ਰਵਿਦਾਸੀ ਸਿੱਖਾਂ ਨਾਲ ਆਪਣੇ ਡੇਰੇ ਦੇ ਵਿੱਚ, ਤੇ ਮਜ਼ਹਬੀ ਸਿੱਖਾਂ ਨੂੰ ਦੱਸਦਾ ਕਿ ਇਹ ਜਿਹੜਾ ਆ ਗੁਰੂ ਸਾਹਿਬ ਨੇ ਇਹਨਾਂ ਨੂੰ ਚੌਥੇ ਪੋੜੇ ਵਾਲੇ ਬਣਾਇਆ ਸੀ। ਤੇ ਅੱਜ ਜਿਹੜਾ ਆ ਉਹ ਮੇਜਰ ਉਹਦੇ ਪੈਰਾਂ 'ਚ ਫਿਰ ਬੈਠਾ, ਪਹਿਲੋਂ ਵੀ ਬਹਿੰਦਾ। ਇਹਨੂੰ ਮੇਜਰ ਨੂੰ, ਭਿੱਟੇ ਵੱਢੀਏ ਨੂੰ ਜਿਹੜੀ ਹੈ ਇਹਨੂੰ ਸ਼ਰਮ ਆਉਣੀ ਚਾਹੀਦੀ।